ਕਹਿੰਦੇ ਪੰਧੇਰ ਤੇ ਡੱਲੇਵਾਲ ਹੋਣੀ ਚੌਧਰ ਕਹਿੰਦੇ ਆਪਣੀ ਝਾੜ ਰਹੇ ਨੇ, ਕਹਿੰਦੇ ਬਾਕੀਆਂ ਨੂੰ ਬੁਲਾਓ ਹੀ ਨਹੀਂ।
ਚੱਲ ਨਹੀਂ ਆਉਣਾ ਨਾ ਆਉਣ ਯਾਰ, ਉਹਨਾਂ ਨੂੰ ਉਹਨਾਂ ਬਿਨਾਂ ਕਿਹੜਾ ਗੱਡਾ ਖੜਾ। ਪਹਿਲਾਂ ਉਹਨਾਂ ਨੇ ਕੀ ਕਰਤਾ, ਉੱਥੋਂ ਭੱਜੇ ਆਏ, ਉੱਥੋਂ ਆ ਕੇ ਚੋਣਾਂ ਰਾਜੇ ਵਾਲਾ ਵਰਗੀਆਂ ਲੜੀਆਂ ਨੇ, 800 ਵੋਟ ਨਹੀਂ ਪਾਈ ਹੈਗੀ। ਪਹਿਲਾਂ ਉੱਥੋਂ ਭੱਜ ਕੇ ਆ ਕੇ ਕਾਮਰੇਡੀ ਲੈਣਾ।
ਪੰਜਾਬ ਦੀ ਜਥੇਬੰਦੀਆਂ ਜਿਹੜੀਆਂ ਨੇ ਉਹ ਜ਼ਰੂਰ ਇਹ ਗੱਲ ਕਹਿ ਰਹੀਆਂ ਕਿ ਅਸੀਂ ਹਮਾਇਤ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਕੋਈ ਸੱਦਾ ਪੱਤਰ ਨਹੀਂ ਆ ਰਿਹਾ, ਨਾ ਸਾਨੂੰ ਬੁਲਾਇਆ ਜਾ ਰਿਹਾ। ਤਾਂ ਕੀ ਲੱਗਦਾ ਕਿ ਸਭ ਨੂੰ ਬੁਲਾ ਦੇਣਾ ਚਾਹੀਦਾ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ?
ਨਾ ਇੱਥੇ ਇਹਨਾਂ ਦੇ ਮੁੰਡੇ ਦਾ ਵਿਆਹ ਧਰਿਆ ਵੀ ਇਹਨੂੰ ਸੱਦਾ ਪੱਤਰ ਦੇਣ ਜਾਣਾ। ਗੋਲੇ ਕੌਣ ਚਲਾਉਂਦਾ? ਕਿਸਾਨਾਂ ਨੇ ਗੋਲਾ ਚਲਾਇਆ ਕੋਈ? ਗੋਲੀਆਂ ਕਿਹਨੇ ਚਲਾਈਆਂ ਨੇ? ਅਥਰੂ ਗੈਸ ਕਿਹਨੇ ਸਿੱਟੇ ਨੇ? ਡਰੋਨ ਕੌਣ ਚੜਾਉਂਦਾ?
ਮੋਰਚਾ ਜਿਹੜਾ ਹੈ ਜਾਂ ਧਰਨੇ ਦੇ ਵਿੱਚ ਕੁਝ ਕੁ ਕਹਿੰਦੇ ਜਥੇਬੰਦੀਆਂ ਨੇ, ਕਹਿੰਦੇ ਜਥੇਬੰਦੀਆਂ ਵੀ ਪੂਰੀਆਂ ਨਹੀਂ ਹੈਗੀਆਂ, ਤਾਂ ਕਹਿੰਦੇ ਕਿਸਾਨ ਤਾਂ ਕਿੱਥੋਂ ਪੂਰੇ ਹੋਣ?
ਪੂਰੇ ਭਾਰਤ ਦੇ ਕਿਸਾਨ ਸਾਡੇ ਨਾਲ ਨੇ, ਹਰਿਆਣਾ ਸਾਡੇ ਨਾਲ ਆ, ਰਾਜਸਥਾਨ ਸਾਡੇ ਨਾਲ ਆ, ਯੂਪੀ ਸਾਡੇ ਨਾਲ ਆ, ਐਮਪੀ ਸਾਡੇ ਨਾਲ ਆ, ਬਿਹਾਰ ਤੋਂ ਤੁਰੇ ਹੋਏ ਨੇ ਸਾਡੇ ਨਾਲ ਨੇ। ਅਸੀਂ ਇੱਥੋਂ ਦੇ ਮਾਲਕ ਹਾਂ, ਵਸਿੰਦੇ ਹਾਂ, ਅਸੀਂ ਵੋਟਰ ਹਾਂ। ਤੁਸੀਂ ਜਿਹੜੇ ਇਹਨਾਂ ਦੇ ਹੱਕ ਨੇ ਉਹ ਬਣਦੇ ਹੋ, ਦਿਓ।
ਦੁਬਾਰਾ ਫੇਰ ਰੋਕਿਆ ਜਾਂਦਾ ਹੈ, ਅਥਰੂ ਗੈਸ ਦੇ ਗੋਲੇ ਚਲਾਏ ਜਾਂਦੇ ਨੇ, ਫਿਰ ਕੀ ਰੁਖ ਰਹੂਗਾ, ਕਿਵੇਂ? ਸ਼ੰਭੂ ਮੋਰਚੇ 'ਚ ਨਿਹੰਗ ਬਾਬਾ ਰਾਜ ਸਿੰਘ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ ਦੀ ਕਾਲ ਦੇ ਦਿੱਤੀ, ਜਿਹੜਾ ਪ੍ਰਸਤਾਵ ਆਇਆ ਸੀ, ਕਿਸਾਨ ਕਹਿੰਦੇ ਕਿ ਮਿੱਠੀ ਗੋਲੀ ਹੈ, ਲੋਲੀਪੌਪ ਹੈ, ਸਾਨੂੰ ਉਹ ਪ੍ਰਸਤਾਵ ਅਸੀਂ ਰੱਦ ਕਰਦੇ ਹਾਂ। ਕਿਵੇਂ ਵੇਖਦੇ ਹੋ ਤੁਸੀਂ ਕੱਲ ਦੀ ਜਿਹੜੀ ਕਾਲ ਦਿੱਤੀ?
ਦੇਖੋ, ਕਿਸਾਨ ਆਗੂ ਨੇ, ਸਿਆਣੇ ਨੇ, ਇਹਨਾਂ ਨੂੰ ਸਮਝਦਾਰ ਆ ਵੀ ਸਾਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ। ਜੇ ਉਹਨਾਂ ਨੇ ਜੇ ਪ੍ਰਸਤਾਵ ਤੇ ਠੁਕਰਾ ਤੇ ਠੀਕ ਕੀਤਾ, ਅਸੀਂ ਉਹਨਾਂ ਦੀ ਭੀਖ ਤੇ ਥੋੜ੍ਹਾ ਰਹਿਣਾ, ਅਸੀਂ ਆਪਦੇ ਹੱਕ ਲੈਣੇ ਨੇ। ਤੇ ਸਰਕਾਰ, ਅਸੀਂ ਇੱਥੋਂ ਦੇ ਮਾਲਕ ਹਾਂ, ਵਸਿੰਦੇ ਹਾਂ, ਅਸੀਂ ਵੋਟਰ ਹਾਂ। ਤੁਸੀਂ ਜਿਹੜੇ ਇਹਨਾਂ ਦੇ ਹੱਕ ਨੇ ਉਹ ਬਣਦੇ ਹੋ, ਦਿਓ। ਨਹੀਂ ਕੋਈ ਗੱਲ ਨਹੀਂ, ਇਲੈਕਸ਼ਨ ਆਉਣਾ ਚਾਹੀਏ। ਜੇ ਲੋਕਤੰਤਰ ਦਾ ਰਾਜ ਆ, ਜਿਵੇਂ ਇਹਨਾਂ ਨੂੰ ਸੱਤਾ ਤੇ ਬਿਠਾਇਆ ਵੋਟਾਂ ਪਾ ਕੇ, ਹੁਣ ਇਸੇ ਤਰ੍ਹਾਂ ਸੱਤਾ ਤੋਂ ਥੱਲੇ ਲਾਹ ਕੇ ਇਸੇ ਸੜਕਾਂ ਤੇ ਤੋਰਨੇ ਨੇ ਇਹ।
ਬਾਬਾ ਜੀ, ਹਾਲਾਂਕਿ ਪਿਛਲੀ ਵਾਰ ਵੀ ਨਿਹੰਗ ਫੌਜਾਂ ਨੇ, ਲਾਡਲੀਆਂ ਫੌਜਾਂ ਨੇ ਸ਼ੰਭੂ ਦੇ ਉਹ ਸਿੰਘੂ ਤੱਕ ਦਾ ਜਿਹੜਾ ਹੈ ਉਹ ਮੋਰਚਾ ਫਤਿਹ ਕੀਤਾ ਸੀ ਔਰ ਸਿੰਘੂ ਦੇ ਬੈਠ ਕੇ ਪੂਰਾ ਇਹ ਅੰਦੋਲਨ ਚਲਾਇਆ ਸੀ। ਇਸ ਵਾਰ ਨਿਹੰਗ ਜਥੇਬੰਦੀਆਂ ਦੀ ਕੀ ਭੂਮਿਕਾ ਰਹੂਗੀ, ਕੀ ਸ਼ਮੂਲੀਅਤ ਰਹੂਗੀ?
ਓਏ ਇੱਥੇ ਵੀ ਗੁਰੂ ਨਾਨਕ ਦੀ ਕਲਾ ਵਰਤੂਗੀ, ਸ਼ਹੀਦ ਸਿੰਘ ਹਾਜ਼ਰ ਨੇ, ਇੱਥੋਂ ਮੋਰਚਾ ਜਿੱਤ ਕੇ ਜਾਵਾਂਗੇ ਅਸੀਂ, ਇਉਂ ਨਹੀਂ ਮੁੜਦੇ। ਸਾਰੀ ਚੜ੍ਹਦੀ ਕਲਾ ਦੇ ਨਾਲ ਮੋਦੀ ਦੀਆਂ ਗੋਡਣੀਆਂ ਲਵਾ ਦਾਂਗੇ, ਗੋਡਣੀਆਂ। ਉਹ ਕੀ ਸਮਝਦਾ?
ਉਹ ਕਹਿੰਦੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਜੇ ਕਿਸਾਨ ਆਉਣ ਤਾਂ ਸਾਨੂੰ ਕੋਈ ਦਿੱਕਤ ਨਹੀਂ, ਪਰ ਕਹਿੰਦੇ ਪਿਛਲੀ ਵਾਰ ਵੀ ਲਾਲ ਕਿਲੇ ਦੇ ਉੱਤੇ ਆ ਕੇ ਕਹਿੰਦੇ ਉਹਨਾਂ ਨੇ ਖੋਰੂ ਪਾਇਆ, ਤਾਂ ਕਹਿੰਦੇ ਇਸ ਵਾਰ ਵੀ ਉਹੋ ਜਿਹਾ ਕੰਮ ਹੋ ਸਕਦਾ, ਇਸ ਕਰਕੇ ਰੋਕਿਆ ਜਾ ਰਿਹਾ ਹੈ।
ਪਹਿਲਾਂ ਮੈਨੂੰ ਐਂ ਦੱਸੇ, ਜਿਹੜਾ ਕਹਿ ਰਿਹਾ ਗੋਲੇ ਕੌਣ ਚਲਾਉਂਦਾ? ਕਿਸਾਨਾਂ ਨੇ ਗੋਲਾ ਚਲਾਇਆ ਕੋਈ? ਗੋਲੀਆਂ ਕਿਹਨੇ ਚਲਾਈਆਂ ਨੇ? ਅਥਰੂ ਗੈਸ ਕਿਹਨੇ ਸਿੱਟੇ ਨੇ? ਡਰੋਨ ਕੌਣ ਚੜਾਉਂਦਾ?
ਉਹ ਚੜਾਉਂਦੇ ਨੇ ਕਿ ਅਸੀਂ ਚੜਾਉਂਦੇ ਆ? ਸਾਡੇ ਉੱਤੇ ਹਮਲੇ ਕਰ ਰਹੇ ਨੇ, ਸਾਡੇ ਕਿਸਾਨਾਂ ਨੌਜਵਾਨਾਂ ਨੂੰ, ਨਿਹੰਗ ਸਿੰਘ ਫੌਜਾਂ ਨੂੰ ਫੱਟੜ ਕਰਤਾ, ਜਿਹੜੇ ਹਜ਼ਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹਸਪਤਾਲਾਂ ਦੇ ਵਿੱਚ ਪਏ ਨੇ। ਉਹ ਸਾਡੇ ਉੱਤੇ ਹਮਲੇ ਕਰ ਰਹੇ ਨੇ। ਉਹ ਸਾਨੂੰ ਖਾਲਿਸਤਾਨੀ ਕਹਿੰਦੇ ਨੇ, ਅੱਤਵਾਦੀ ਕਹਿੰਦੇ ਨੇ। ਅਸੀਂ ਅੱਤਵਾਦੀ ਨਹੀਂ, ਅਸੀਂ ਸੱਤਵਾਦੀ ਹਾਂ। ਇੱਥੋਂ ਦੇਸ਼ ਦੇ ਮਾਲਕ ਹਾਂ ਅਸੀਂ।
ਤਾਂ ਕੱਲ ਜੇ ਦੁਬਾਰਾ ਫੇਰ ਰੋਕਿਆ ਜਾਂਦਾ ਹੈ, ਅਥਰੂ ਗੈਸ ਦੇ ਗੋਲੇ ਚਲਾਏ ਜਾਂਦੇ ਨੇ, ਫਿਰ ਕੀ ਰੁਖ ਰਹੂਗਾ, ਕਿਵੇਂ?
ਕੋਈ ਗੱਲ ਨਹੀਂ, ਜਿਵੇਂ ਸਾਨੂੰ ਕਿਸਾਨ ਆਗੂ ਆਦੇਸ਼ ਕਰਨਗੇ ਅਸੀਂ ਉਹ 'ਤੇ ਪਹਿਰਾ ਦੇਵਾਂਗੇ। ਜੇ ਕਹਿਣਗੇ ਅੱਗੇ ਵਧੋ, ਅਸੀਂ ਅੱਗੇ ਜਾਵਾਂਗੇ। ਜੇ ਇੱਥੇ ਬੈਠੇ ਹਾਂ, ਇੱਥੇ ਬੈਠੇ ਹਾਂ, ਬਸ ਜੋ ਸਾਨੂੰ ਕਹਿਣਗੇ ਅਸੀਂ ਆਪ ਦੀ ਮਰਜ਼ੀ ਨਹੀਂ ਕਰਨੀ। ਜੋ
ਗੱਲ ਇਹ ਹੈ ਕਿ ਅੱਗੇ ਚੋਣ ਜਾਬਤਾ ਵੀ ਲੱਗ ਜਾਣਾ ਹੈ, ਚੋਣ ਜਾਬਤੇ ਨਾਲ ਫਿਰ ਤਾਂ ਇਹ ਅੰਦੋਲਨ ਫਿਰ ਲੰਬਾ ਚੱਲਦਾ ਹੋਇਆ ਨਜ਼ਰ ਆਊ।
ਕੋਈ ਗੱਲ ਨਹੀਂ, ਚੋਣ ਜਾਬਤਾ ਜਦੋਂ ਲੱਗ ਗਿਆ, ਵੋਟਾਂ ਕਿੱਥੇ ਲੈਣ ਜਾਣਾ ਇਹਨਾਂ ਨੇ? ਪਿੰਡਾਂ ਦੇ ਵਿੱਚ ਜਾਣਾ, ਪਾਥੀਆਂ ਮਾਰਨਗੇ ਲੋਕ, ਬੁੜੀਆਂ ਨੇ ਪਾਥੀਆਂ ਮਾਰਨੀਆਂ ਨੇ ਇਹਨਾਂ ਦੇ। ਸੋਚ ਸਮਝ ਕੇ ਪਿੰਡਾਂ 'ਚ ਵੜਨਾ, ਪਿੰਡਾਂ 'ਚ ਨਹੀਂ ਵੜ ਸਕਦੇ। ਵੋਟ ਇਹਨਾਂ ਨੂੰ ਕਿਹੜੇ ਪਾਊਗਾ? ਕੋਈ ਨਹੀਂ ਵੋਟ ਪਾਉਂਦਾ।
ਲੱਗਦਾ ਕਿ ਪੰਜਾਬ ਦੀਆਂ 13 ਸੀਟਾਂ ਦੇ ਨਾਲ ਇਹਨਾਂ ਨੂੰ ਕੋਈ ਫਰਕ ਪੈਂਦਾ ਹੈ?
ਪੂਰੇ ਭਾਰਤ ਦੇ ਕਿਸਾਨ ਸਾਡੇ ਨਾਲ ਨੇ, ਹਰਿਆਣਾ ਸਾਡੇ ਨਾਲ ਆ, ਰਾਜਸਥਾਨ ਸਾਡੇ ਨਾਲ ਆ, ਯੂਪੀ ਸਾਡੇ ਨਾਲ ਆ, ਐਮਪੀ ਸਾਡੇ ਨਾਲ ਆ, ਬਿਹਾਰ ਤੋਂ ਤੁਰੇ ਹੋਏ ਨੇ ਸਾਡੇ ਨਾਲ ਨੇ, ਉੜੀਸਾ ਵਾਲੇ ਸਾਡੇ ਨਾਲ ਨੇ, ਤਾਮਿਲਨਾਡੂ, ਪੂਰੇ ਭਾਰਤ ਦੇ ਵਿੱਚ ਸਾਡੇ ਨਾਲ ਨੇ।
ਕਹਿੰਦੇ ਕਿ ਸਿਰਫ ਮੋਰਚਾ ਜਿਹੜਾ ਹੈ ਜਾਂ ਧਰਨੇ ਦੇ ਵਿੱਚ ਕੁਝ ਕੁ ਕਹਿੰਦੇ ਜਥੇਬੰਦੀਆਂ ਨੇ, ਕਹਿੰਦੇ ਜਥੇਬੰਦੀਆਂ ਵੀ ਪੂਰੀਆਂ ਨਹੀਂ ਹੈਗੀਆਂ, ਤਾਂ ਕਹਿੰਦੇ ਕਿਸਾਨ ਤਾਂ ਕਿੱਥੋਂ ਪੂਰੇ ਹੋਣਗੇ?
ਆ ਸਾਰੇ ਕਿਸਾਨ ਹੀ ਨੇ। ਤੇ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਜਿਹੜੇ ਭਾਰਤ ਦੇ ਹੋਰ ਕਿਸਾਨ ਨੇ, ਹਿੰਦੂ ਵੀਰ ਨੇ ਸਾਡੇ, ਜਿਹੜੇ ਸਿੱਖ ਕਿਸਾਨਾਂ ਦੀ ਗਿਣਤੀ ਆ ਪੰਜਾਬ ਦੇ ਵਿੱਚ ਬਹੁਤ ਘੱਟ ਆ। ਅਸੀਂ ਆਪਦੀ ਲੜਾਈ ਤਾਂ ਲੜਦੇ ਹਾਂ, ਤੁਹਾਡੀ ਵੀ ਲੜਾਈ ਲੜਦੇ ਹਾਂ। ਜਿਹੜੇ ਹਿੰਦੂ ਕਿਸਾਨ ਨੇ ਉਹ ਖੇਤੀ ਨਹੀਂ ਕਰਦੇ? ਉਹ ਵੀ ਨਾਲ ਲੜਨ ਆ ਕੇ ਸਾਡੇ। ਅਸੀਂ ਉਹਨਾਂ ਦੀ ਲੜਾਈ ਵੀ ਲੜਦੇ ਹਾਂ। ਐਮਐਸਪੀ ਉਹਨਾਂ ਨੂੰ ਨਹੀਂ ਚਾਹੀਦੀ। ਬਿਹਾਰ ਵਾਲੇ ਰੌਲਾ ਪਾਉਂਦੇ ਨੇ, ਛੱਤੀਸਗੜ੍ਹ ਵਾਲੇ ਰੌਲਾ ਪਾਉਂਦੇ ਨੇ।
ਪੰਜਾਬ ਦੀ ਜਥੇਬੰਦੀਆਂ ਜਿਹੜੀਆਂ ਨੇ ਉਹ ਜ਼ਰੂਰ ਇਹ ਗੱਲ ਕਹਿ ਰਹੀਆਂ ਕਿ ਅਸੀਂ ਹਮਾਇਤ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਕੋਈ ਸੱਦਾ ਪੱਤਰ ਨਹੀਂ ਆ ਰਿਹਾ, ਨਾ ਸਾਨੂੰ ਬੁਲਾਇਆ ਜਾ ਰਿਹਾ। ਤਾਂ ਕੀ ਲੱਗਦਾ ਕਿ ਸਭ ਨੂੰ ਬੁਲਾ ਦੇਣਾ ਚਾਹੀਦਾ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ?
ਨਾ ਇੱਥੇ ਇਹਨਾਂ ਦੇ ਮੁੰਡੇ ਦਾ ਵਿਆਹ ਧਰਿਆ ਵੀ ਇਹਨੂੰ ਸੱਦਾ ਪੱਤਰ ਦੇਣ ਜਾਣਾ। ਪਹਿਲਾਂ ਨਹੀਂ ਆਏ, ਉਹ ਹੁਣ ਆ ਜਾਣਾ। ਲੜਾਈ ਕਿਹਦੀ? ਕਿਸਾਨਾਂ ਦੀ ਲੜਾਈ ਆ, ਇਹ ਨਿੱਜੀ ਹੱਕ ਨਹੀਂ, ਇਹ ਕਿਸਾਨਾਂ ਦੇ ਪੂਰੇ ਭਾਰਤ।
ਕਹਿੰਦੇ ਕਿ ਇਹ ਚੌਧਰ ਦੀ ਲੜਾਈ ਬਣ ਚੁੱਕੀ ਹੈ, ਕਹਿੰਦੇ ਪੰਧੇਰ ਤੇ ਡੱਲੇਵਾਲ ਹੋਣੀ ਚੌਧਰ ਕਹਿੰਦੇ ਆਪਣੀ ਝਾੜ ਰਹੇ ਨੇ, ਕਹਿੰਦੇ ਬਾਕੀਆਂ ਨੂੰ ਬੁਲਾਓ ਹੀ ਨਹੀਂ ਰਹੇ।
ਚੱਲ ਨਹੀਂ ਆਉਣਾ ਨਾ ਆਉਣ ਯਾਰ, ਉਹਨਾਂ ਨੂੰ ਉਹਨਾਂ ਬਿਨਾਂ ਕਿਹੜਾ ਗੱਡਾ ਖੜਾ। ਪਹਿਲਾਂ ਉਹਨਾਂ ਨੇ ਕੀ ਕਰਤਾ? ਉੱਥੋਂ ਭੱਜੇ ਆਏ, ਉੱਥੋਂ ਆ ਕੇ ਚੋਣਾਂ ਰਾਜੇ ਵਾਲੇ ਵਰਗੀਆਂ ਲੜੀਆਂ ਨੇ, 800 ਵੋਟ ਨਹੀਂ ਪਾਈ ਹੈਗੀ। ਪਹਿਲਾਂ ਉੱਥੋਂ ਭੱਜ ਕੇ ਆ ਕੇ ਕਾਮਰੇਡੀ ਲੈਣਾ। ਪਹਿਲਾਂ ਸਾਨੂੰ ਕਹਿੰਦੇ ਨਿਹੰਗ ਸਿੰਘਾਂ ਨੂੰ ਚਲੇ ਜਾਣ, ਅੱਜ ਕੋਈ ਕਹਿ ਕੇ ਦਿਖਾਵੇ। ਅੱਜ ਇਹ ਮੋਰਚਾ ਦੀਪ ਸਿੰਘ ਸਿੱਧੂ ਇਸ ਦੀ ਅਗਵਾਈ ਕਰ ਰਿਹਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸੋਚ ਤੇ ਮੋਰਚਾ ਲੱਗਿਆ ਹੋਇਆ, ਕਿਉਂਕਿ ਸੰਤਾਂ ਨੇ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਪਾਇਆ ਸੀ, ਉਸ ਮਤੇ ਦੇ ਵਿੱਚ ਇਹ ਕਿਸਾਨਾਂ ਦੀ ਗੱਲ ਕਰੀ ਗਈ ਸੀ ਕਿ ਕਿਸਾਨ ਆਪਦੀ ਫਸਲ ਦਾ ਮੁੱਲ ਆਪ ਤੈਅ ਕਰਨਗੇ। ਉਦੋਂ ਕਿਸਾਨਾਂ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਨਹੀਂ ਮੰਨੀ, ਉਹਨਾਂ ਦੇ ਮਗਰ ਨਹੀਂ ਲੱਗੇ, ਤਾਂ ਨਹੀਂ ਆਹ ਦਿਨ ਨਾ ਦੇਖਣੇ ਪੈਂਦੇ। ਦੀਪ ਸਿੱਧੂ ਕਹਿੰਦਾ ਸੀ, ਹੋਂਦ ਦੀ ਲੜਾਈ, ਅਣਖ ਦੀ ਲੜਾਈ, ਅਸਲ ਲੜਾਈ ਲੜੋ, ਨਸਲਾਂ ਦੇ ਫਸਲਾਂ ਦੀ ਲੜਾਈ ਦੇ ਨਾਲ ਨਸਲਾਂ ਦੀ ਲੜਾਈ ਲੜੋ। ਕਿਸਾਨਾਂ ਨੇ ਨਹੀਂ ਮੰਨੀ, ਉਹਨੂੰ ਗੱਦਾਰ ਕਿਹਾ। ਅੱਜ ਉਹਦੀਆਂ ਗੱਲਾਂ ਕਹੀਆਂ ਹੋਈਆਂ ਸਾਰਾ ਸੱਚ ਨੇ। ਉਹਨੇ ਕਿਹਾ ਸੀ ਤੁਹਾਨੂੰ ਦੁਬਾਰਾ ਸੜਕਾਂ ਤੇ ਆਉਣਾ ਪਊਗਾ। ਆ ਗਏ ਕਿਸਾਨ। ਇਸ ਕਰਕੇ ਮੋਰਚਾ ਅਸੀਂ ਚੜ੍ਹਦੀ ਕਲਾ ਦੇ ਨਾਲ ਜਿੱਤ ਕੇ ਜਾਵਾਂਗੇ। ਸਾਡਾ ਬਾਈ ਦੀਪ ਸਿੱਧੂ ਇਸ ਦੀ ਅਗਵਾਈ।
ਬੈਠੇ ਲੋਕ ਇਹ ਗੱਲ ਕਹਿੰਦੇ ਨੇ, ਕਹਿੰਦੇ ਕਿ ਇਹ ਆਮ ਪਬਲਿਕ ਨੂੰ ਤੰਗ ਕਰਦੇ ਨੇ, ਕਹਿੰਦੇ ਸੜਕਾਂ ਬਲੌਕ ਕਰਤੀਆਂ, ਕਹਿੰਦੇ ਜਿਹੜੇ ਲੋਕਾਂ ਨੇ ਜਾਣਾ ਦਿੱਲੀ ਜਾਂ ਰਾਹਗੀਰਾਂ ਨੇ, ਕਹਿੰਦੇ ਉਹ ਤੰਗ ਪਰੇਸ਼ਾਨ ਹੁੰਦੇ।
ਪਹਿਲਾਂ ਮੈਨੂੰ ਦੱਸੋ ਕਿਹਨੇ ਬਲੌਕ ਕਰੀ ਆ?
ਆ ਕਿਹਨੇ ਲਾਏ ਨੇ? ਕਿਸਾਨਾਂ ਨੇ ਨਹੀਂ ਲਾਏ। ਹਾਈ ਕੋਰਟ ਦਾ ਆਰਡਰ ਆ। ਸਰਕਾਰ ਨੂੰ ਕਿਹਾ, ਸਰਕਾਰ ਨਹੀਂ ਮੰਨਦੀ। ਸਰਕਾਰ ਨੂੰ ਕਿਹਾ ਵੀ ਇਹਨਾਂ ਨੂੰ ਰਸਤਾ ਦਿੱਤਾ ਜਾਵੇ, ਨਹੀਂ ਰਸਤਾ ਦਿੰਦੇ। ਹਾਈ ਕੋਰਟ ਦੀਆਂ ਆਰਡਰ ਦੀਆਂ ਧੱਜੀਆਂ ਉਡਾਤੀਆਂ, ਲੋਕਤੰਤਰ ਦਾ ਘਾਣ ਕਰਤਾ ਸਰਕਾਰ ਨੇ। ਇਹਨਾਂ ਨੇ ਬਾਰਡਰ ਲਾਏ ਨੇ, ਕਿਸਾਨਾਂ ਨੇ ਨਹੀਂ ਰੋਕੇ, ਇਹਨਾਂ ਨੇ ਰੋਕਿਆ ਵਾ।
ਕੱਲ ਮੂਹਰੇ ਡਟੋਗੇ ਨਿਹੰਗ ਜਥੇਬੰਦੀਆਂ ਅੱਗੇ ਹੋਣ?
ਅਸੀਂ ਤਾਂ ਹੁਣ ਵੀ ਖੜੇ। ਕੱਲ ਕਿਨੇ ਦੇਖੀ? ਅਸੀਂ ਤਾਂ ਹੁਣੀ ਖੜੇ ਆ, ਅਸੀਂ ਤਾਂ ਹੁਣੀ ਖੜੇ ਆ ਤਿਆਰ ਬਰ ਤਿਆਰ। ਕਹਿਣ ਦਾ ਸਹੀ ਸਾਨੂੰ ਆਗੂ, 2 ਮਿੰਟਾਂ ਦਾ ਸਾਡਾ ਕੰਮ ਆ।
ਬਹੁਤ ਬਹੁਤ ਧੰਨਵਾਦ। ਤਾਂ ਕਹਿੰਦੇ ਕਿ ਅਸੀਂ ਤਾਂ ਅੱਜ ਹੀ ਤਿਆਰ ਬਰ ਤਿਆਰ ਖੜੇ ਹਾਂ, ਕਿਸਾਨ ਆਗੂ ਇੱਕ ਵਾਰ ਹੋਕਾ ਦੇਣ, ਅਸੀਂ ਤਾਂ ਅੱਜ ਹੀ ਅੱਗੇ ਚੜ੍ਹਾਈ ਕਰਨ ਨੂੰ ਤਿਆਰ ਹਾਂ। ਕੈਮਰਾ ਪਰਸਨ ਜਸ਼ਨ ਨਾਲ Gagandeep Singh, pro Punjab TV.